ਇਹਨਾਂ ਦਾ ਇੱਕ ਵਾਰੀ ਜਲੂਸ ਨਹੀਂ ਨਾ ਨਿਕਲਦਾ।
ਆਹ ਭੁਪਿੰਦਰਾ ਇੰਟਰਨੈਸ਼ਨਲ ਮੇਰੀ ਬੇਟੀ ਦਾ ਸਕੂਲ ਹੈ ਜੀ। ਇਹ ਉਰੇ ਆਹ ਦੇਖੋ, ਆ ਪੇਰੈਂਟਸ ਖੜੇ ਆ ਸਾਰੇ। ਇਹਨਾਂ ਦੇ ਸਾਰਿਆਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਪੇਪਰ ਦੇਣ ਤੋਂ ਰੋਕਿਆ ਜਾ ਰਿਹਾ, ਉਹ ਇੱਕ ਕਿਸ ਗੱਲ ਪਿੱਛੇ ਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਹੋਈ। ਇਹ ਕਿਹੜੇ ਸੰਵਿਧਾਨ 'ਚ ਲਿਖਿਆ ਗਿਆ ਹੈ ਕਿ ਜੇ ਹਾਊਸ ਡਰੈਸ ਨਹੀਂ ਬੱਚੇ ਨੇ ਪਾਈ ਹੋਈ ਤਾਂ ਉਹ ਪੇਪਰ ਨਹੀਂ ਦੇ ਸਕੇਗਾ? ਮੇਰੀ ਸਿੱਖਿਆ ਮੰਤਰੀ ਨੂੰ ਬੇਨਤੀ ਹੈ ਕਿ ਸਕੂਲ ਤੇ ਲੀਗਲੀ ਐਕਸ਼ਨ ਲਿੱਤਾ ਜਾਵੇ। ਜਿਹੜਾ ਟਾਈਮ ਔਰ ਡੇ ਜਿਹੜੇ ਬੱਚਿਆਂ ਦਾ ਸਾਡਾ ਦਾ ਖਰਾਬ ਹੋਇਆ ਹੈ, ਸਕੂਲ ਤੇ ਕਾਰਵਾਈ ਕੀਤੀ ਜਾਏ। ਅੱਜ ਮੈਡਮ ਕਿੱਥੇ ਆ? ਤਾਂ ਗੁਲਾਟੀ ਮੈਡਮ ਤਾਂ ਬੜੇ ਫੋਨ ਕਰਦੇ ਸੀਗੇ।
ਪਹਿਲਾਂ ਬੈਠੇ ਸੀ ਉਰੇ, ਅਸੀਂ ਮਿਲੇ ਸੀ ਪੰਜ ਦਸ ਬੰਦੇ, ਸਾਨੂੰ ਗੱਲ ਹੀ ਨਹੀਂ ਕਰਨ ਦਿੱਤੀ, ਲੰਘ ਗਏ।
ਇਹ ਵਾਲੇ ਕਹਿੰਦੇ ਆਪ ਹੀ ਕੋਤਵਾਲੀ 'ਚ ਲੱਗੇ ਹੋਏ ਆ ਇਹ।
ਆਹ ਤਾਂ ਮੈਨੂੰ ਪਤਾ ਹੀ ਹੈ।
ਨਾ ਦੁਖੀ ਕਰ ਰੱਖੇ ਇਹਨਾਂ ਨੇ। ਨਿੱਕੇ ਨਿੱਕੇ ਬੱਚੇ ਨੇ, ਕਿੱਥੇ ਫਿਰਦੇ ਮਰੇ ਸੀ ਨਾ, ਇਹ ਬਚ ਗਏ। ਨਹੀਂ, ਇਹ ਕੀ ਗੱਲ ਹੈ?
ਗੱਲ ਸੁਣੋ, ਪੈਸੇ ਅਸੀਂ ਦੇ ਰਹੇ ਹਾਂ, ਵਰਕਸ਼ੀਟਾਂ ਅਸੀਂ
ਵੀਰ ਜੀ, ਹਾਂ, ਇਹਨਾਂ ਦਾ ਫਰਜ਼ ਬਣਦਾ ਹੈ।
ਇਹਨਾਂ ਦਾ ਰਿਮਾਈਂਡਰ ਦੇਣ ਦਾ ਫਰਜ਼ ਨਹੀਂ ਬਣਦਾ ਸੀਗਾ?
ਆਪਾਂ ਪੜ੍ਹਾਉਂਦੇ ਆ, ਵਰਕਸ਼ੀਟਾਂ ਅਸੀਂ ਕੱਢ ਕੱਢ ਦਿੰਦੇ ਆ, ਇਹਨਾਂ ਦਾ ਫਰਜ਼ ਬਣਦਾ ਦੇਣ ਦਾ।
ਰਾਤ ਨੂੰ
ਭੈਣ ਜੀ, ਭੈਣ ਜੀ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬੱਚੇ ਪੜ੍ਹਦੇ ਆ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆਈ ਹੈ, ਉਹਦੇ ਵਿੱਚ ਕਿਹਾ ਗਿਆ ਹੈ ਬੱਚਿਆਂ ਨੂੰ ਪ੍ਰੈਕਟੀਕਲ ਪੜ੍ਹਾਇਆ ਜਾਵੇ। ਇਹ ਕੁੱਤੇ ਸਾਰੇ ਜਿੰਨੇ ਵੀ ਨੀਲੀਆਂ ਕਿਤਾਬਾਂ ਕਰਾਉਣ ਲੱਗੇ ਹੋਏ ਆ।
ਛੋਟਾ ਦਾ ਉਹ ਵੀ ਛੱਡੋ, ਪਰ ਉਹਨੂੰ ਕੋਈ ਰਾਤ ਨੂੰ ਸੱਤ ਵਜੇ ਵਰਕਸ਼ੀਟਾਂ ਭੇਜਣ ਵਾਲੇ ਤੁਹਾਡੇ ਪਿਓ ਦੀ ਦੁਕਾਨ ਖੁੱਲੀ ਹੈ ਸੱਤ ਵਜੇ?
ਇਹਨਾਂ ਦੇ ਸਕੂਲਾਂ ਕਰਕੇ, ਇਹਨਾਂ ਦੇ ਸਕੂਲਾਂ ਕਰਕੇ
ਰਮਨ ਸਾਹਿਬ, ਡੇਢ ਡੇਢ ਘੰਟਾ ਬੱਚੇ ਬਾਹਰ ਖੜਾ ਕੇ ਰੱਖਦੇ, ਚੱਕਰ ਖਾ ਕੇ
ਫੀਸ ਨਹੀਂ, ਫੀਸਾਂ ਪਿੱਛੇ
ਡੇਢ ਘੰਟਾ।
ਰਿਮਾਈਂਡਰ ਦੇ ਦਿਓ।
ਬੁਲਾਓ ਜੀ, ਪ੍ਰਿੰਸੀਪਲ ਮੈਡਮ ਨੂੰ ਬੁਲਾਓ, ਕਿੱਥੇ ਹੈ?
ਰਮਨ, ਡੇਢ ਡੇਢ ਘੰਟਾ ਬੱਚੇ ਨੂੰ ਬਾਹਰ ਖੜਾ ਕੇ ਰੱਖਦੇ ਨੇ, ਪੰਜ ਮਿੰਟ ਵੀ ਲੇਟ ਹੋ ਜਾਂਦਾ ਹੈ। ਬੱਚਾ ਗਿਰ ਜਾਂਦਾ।
ਅੰਕਲ ਜੀ, ਇੱਕ ਗੱਲ ਦੱਸੋ, ਅਸਮਾਨੇ ਹਾਦਸਾ ਹੋਇਆ ਹੈ?
ਹਾਂਜੀ, ਹਾਂ।
ਤੇ ਕਿੰਨੇ ਸ- ਸੱਤ ਬੱਚੇ ਮਰੇ, ਡਰਾਈਵਰ ਇਹਨਾਂ ਨੇ ਕੀ ਕੀਤਾ? ਉਹਨਾਂ ਨਾ ਬੱਚਿਆਂ ਨੂੰ ਦਿੱਤਾ, ਨਾ ਡਰਾਈਵਰ ਨੂੰ ਕੁਝ ਦਿੱਤਾ, ਕੁਝ ਵੀ ਨਹੀਂ। ਇਹ ਤਾਂ ਪੇਰੈਂਟਸ ਹੀ ਨਕਾਤ ਨਿਕਲੇ, ਫਿਰ ਪੇਰੈਂਟਸ ਹੀ ਖਤਮ ਨਿਕਲੇ, ਵਰਨਾ ਇਹਦਾ ਸਕੂਲ ਆ ਤੇ ਸਕੂਲ ਤੇ ਜਿੰਦਾ ਲੱਗਿਆ ਹੁੰਦਾ ਅੱਜ।
ਹੈਲੋ, ਹਾਂ।
ਇਹ ਮੋਹਿਨੀ ਮੈਡਮ ਨੂੰ ਪੁੱਛੋ ਜਿਹੜੀ ਫੀਸ ਪਿੱਛੇ ਫੋਨ ਕਰਦੀ ਹੈ। ਮੈਡਮ, ਜਿਹੜੇ ਆ ਬੱਚਿਆਂ ਦਾ ਟਾਈਮ ਵੇਸਟ ਹੋਇਆ, ਇਹ ਬੱਚਿਆਂ ਦੇ ਟਾਈਮ ਦਿੱਤਾ ਜਾਏਗਾ?
ਹਾਂ ਹਾਂ, ਲਿਖਾ ਜਾਏਗਾ।
ਪਤਾ ਨਹੀਂ ਇਹ ਭੱਜ ਗਏ।
ਫਟਾਫਟ ਇੱਕ ਸ਼ਾਟ।
ਹੋਰ ਸਕੂਲਾਂ 'ਚ ਵੀ ਹੈ, ਮੈਨੂੰ ਤਾਂ ਕੋਈ
ਭਾਈ, ਹੁਣ ਕੀ ਕਰੀਏ ਯੂਨੀਫਾਰਮ ਦਾ ਦੱਸੋ?
ਬੱਚੇ ਦੇ ਪੇਪਰ ਦੇਣ ਲੱਗੇ।
ਹਾਂਜੀ।
ਉਹ ਤਾਂ ਬੱਚੇ ਦੇ ਪੇਪਰ ਕਰ ਰਹੇ ਆ ਆਜ਼ਾਦੀ।
ਨਾ ਨਾ ਨਾ, ਹੁਣ ਕਰਵਾਓ, ਹੁਣ ਕਰਵਾਓ ਫਿਰ। ਆਏ ਆ ਹੁਣ, ਕਰਵਾਓ ਫਿਰ।
ਇਹ ਆਏ ਆ ਨਾ, ਪੇਪਰ ਜਿੰਨਾ ਟਾਈਮ ਵੇਸਟ ਹੋਇਆ ਹੈ, ਉਹਨੂੰ ਇੱਕ ਘੰਟਾ ਬਾਅਦ ਦਿੱਤਾ ਜਾਵੇ।
ਚਾਹੀਦਾ ਜੀ, ਹੱਕ ਬਣਦਾ।
ਮੈਂ ਨਾਭੇ ਤੋਂ ਮੁੜ ਕੇ ਆਇਆ।
ਕਿਉਂ ਟਾਈਮ ਖਰਾਬ ਨਹੀਂ ਹੋਇਆ? ਦਸ ਵੱਜ ਗਏ। ਤੂੰ ਕਹਿੰਦੀ ਟਾਈਮ ਖਰਾਬ ਨਹੀਂ ਹੋਇਆ। ਦਸ ਵੱਜ ਤੂੰ ਕਹਿੰਦੀ ਟਾਈਮ ਖਰਾਬ ਨਹੀਂ ਹੋਇਆ।
ਕੰਮ ਛੱਡ ਕੇ ਆਏ ਆ ਅਸੀਂ।
ਮੈਂ ਤੁਹਾਡੀ ਗੱਲ ਮੰਨ ਗਿਆ।
ਕਹਿੰਦੀ ਕੋਈ ਟਾਈਮ ਖਰਾਬ ਹੋਇਆ, ਦਸ ਵੱਜ ਗਏ, ਖਰਾਬ ਨਹੀਂ ਹੋਇਆ।
ਉਹ ਤਾਂ ਨਹੀਂ ਨਾ ਖਰਾਬ ਹੋਇਆ।
ਐ ਨਹੀਂ ਹੁੰਦਾ ਇਹ, ਜਿਵੇਂ ਤੁਸੀਂ ਕਰਦੇ ਹੋ, ਤੁਸੀਂ ਬਹੁਤ ਗਲਤ ਟਰੀਟ ਕਰਦੇ ਹੋ।
ਉਰੇ ਬੋਲੀ ਜਾ ਰਹੇ ਆ, ਇਹਨਾਂ ਨੂੰ ਕੋਈ ਅਸਰ ਹੋ ਰਿਹਾ?
ਕੋਈ ਅਸਰ ਨਹੀਂ ਹੈ।
ਨਾਲ ਜਾ ਕੇ ਉੱਥੇ ਗੱਲ ਕਰਕੇ ਆਓ।
ਹੋਰ।
ਐ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ। ਆਪਾਂ ਆਪਣੀ એનર્ਜੀ ਵੇਸਟ ਕਰ ਰਹੇ ਹਾਂ।
ਮੈਮ ਨੂੰ ਤਾਂ ਬੁਲਾਓ, ਤਾਂ ਗੱਲ ਕਰਾਂਗੇ।
ਇਹ ਤਾਂ ਅੱਗੇ ਆ ਹੀ ਨਹੀਂ ਰਿਹਾ ਕੋਈ, ਇਹ ਤਾਂ ਭੱਜ ਗਏ।
ਬੈਠ ਹੀ ਜਾਓ ਸਾਰੇ ਉਰੇ।
ਆ ਦੇਖੋ, ਆਹ ਇਹ ਪ੍ਰਿੰਸੀਪਲ ਮੈਡਮ ਦਾ ਹੈਗਾ। ਆ ਪ੍ਰਿੰਸੀਪਲ ਮੈਡਮ ਭੱਜ ਗਈ ਯਾਰ ਤੋਂ। ਆ ਜਿਹੜੀ ਵਾਈਸ ਪ੍ਰਿੰਸੀਪਲ ਗੁਲਾਟੀ ਮੈਡਮ ਹੈ, ਇਹ ਵੀ ਭੱਜ ਗਏ ਉਰ ਤੋਂ।
ਇਹ ਤਾਂ ਭੱਜ ਗਏ ਹੁਣ।
ਇਹ ਡਿਕਟੇਟਰਸ਼ਿਪ ਹੋ ਰਹੀ ਹੈਗੀ ਹੈ। ਕਿਸੇ ਸੰਵਿਧਾਨ ਦੇ ਵਿੱਚ, ਕਿਹੜੇ ਪ੍ਰੋਸਪੈਕਟਸ ਦੇ ਵਿੱਚ, ਜਿਸ ਤੋਂ ਸਾਡੇ ਸਾਈਨ ਕਰਾਏ ਆ, ਕਿਹਦੇ ਵਿੱਚ ਲਿਖਿਆ ਗਿਆ ਕਿ ਜੇ ਬੱਚੇ ਨੇ ਡਰੈਸ ਨਹੀਂ ਪਾਈ ਤਾਂ ਪੇਪਰ ਨਹੀਂ ਦੇ ਸਕੇਗਾ?
ਦੇ ਸਕਦੇ ਹੈ ਕੋਈ ਮਿਲਟਰੀ ਥੋੜੀ ਹੈ।
ਹਾਊਸ ਡਰੈਸ, ਜਦੋਂ ਕਿ ਸਕੂਲ ਦੀ ਡਰੈਸ ਹੀ ਪਾਈ ਗਈ ਹੈ।
ਉਹ 'ਚ ਸਾਡੀ ਕੋਈ ਗਲਤੀ ਨਹੀਂ ਹੈ, ਨਾਲ ਪਹਿਲਾਂ ਇਨਫੋਰਮ ਕਰੋ।
ਵੀਰ ਜੀ, ਜੇ ਡੇਲੀ
ਪਤਾ ਲੱਗੇ ਏਕਮ ਦੇ ਭੇਜੀ ਨਹੀਂ।
ਕੋਈ ਨਹੀਂ, ਫਿਕਰ ਨਾ ਕਰ, ਪੇਪਰ ਦੇ ਰਹੇ ਆ ਬੱਚੇ। ਮੈਡਮ ਮੋਹਿਨੀ ਮੈਨੂੰ ਪੁੱਛ ਕੇ ਆ, ਜਿਹੜੀ ਫੀਸ ਪਿੱਛੇ ਫੋਨ ਕਰਦੇ ਆ। ਮੈਂ ਕਿਹਾ ਬੱਚੇ ਦੇ ਪੂਰੇ ਜਿੰਨਾ ਟਾਈਮ ਵੇਸਟ ਹੋਇਆ, ਉਹਨਾਂ ਟਾਈਮ ਦੇਣਾ ਪਏਗਾ ਉੱਪਰ। ਮੈਂ ਕੱਢਾਂਗਾ ਤਾਂ ਜਲੂਸ। ਮੇਰੀ ਜਾੜ ਥੱਲੇ ਨਹੀਂ ਆ ਰਹੀ ਸੀ, ਅੱਜ ਆ ਗਈ ਜੀ ਇੰਦੂ ਮੈਡਮ।
ਆਪਾਂ ਚੁੱਪ ਬੈਠੇ ਸੀ ਕਿ ਚਲੋ ਆਪਾਂ ਬੱਚੇ ਪੜ੍ਹਦੇ, ਚਲੋ।
ਵੀਰ ਜੀ, ਇੱਕ ਗੱਲ ਸੁਣੋ ਜੀ, ਇਹਨਾਂ ਦੇ ਮੇਰੇ ਕੋਲ ਇਹਨੇ ਬਾਰਾਂ ਕਰੋੜ ਰੁਪਏ ਇਹਨਾਂ ਦਾ ਰਿਜ਼ਰਵ ਫੰਡ ਮੇਰੇ ਕੋਲ, ਇਹਦੀ ਆਰਟੀ ਇਹਦੀਆਂ ਬੈਲੈਂਸ ਸ਼ੀਟਾਂ ਕਢਾ ਕੇ ਮੈਨੇ ਰੱਖੀਆਂ ਹੋਈਆਂ।
ਉਹੀ ਤਾਂ ਤੁਸੀਂ ਲਾ ਲਓ ਚੈਰੀਟੇਬਲ ਟਰਸਟ ਦੇ ਅੰਦਰ ਚੱਲਦਾ ਇਹ।
ਤੁਸੀਂ ਵੀਰ ਜੀ ਇੱਕ ਹੋਰ ਛੱਡੋ।